ਦੋਸਤੋ, ਆਪਣਾ ਵੈਸੇ ਤਿਆਰ ਹੋਣ ਵਾਲੀ ਹੈਗਾ, ਹੋਇਆ ਵੀ ਪਿਆ ਲਗਭਗ ਤਿਆਰ ਆ, ਤੇ ਚਾਰ ਪੰਜ ਘੰਟਿਆਂ ਤੋਂ ਬਾਅਦ ਇਹ ਆਪਾਂ ਤਿਆਰ ਕਰ ਚੁੱਕੇ ਆਂਗੇ। ਹਰ ਇੱਕ ਚੀਜ਼ ਅੱਡ ਅੱਡ ਕੁੱਟੀ ਹੈਗੀ। ਦਿਖਾਉਂਦੇ ਆ ਤੁਹਾਨੂੰ ਆਪਣਾ ਤਿਆਰ ਹੋਇਆ ਦਵਾਈ, ਆਪਣੀ ਗੁਣਾਕਾਰੀ ਦਵਾਈ ਜੋ ਦੱਸਿਆ ਤੁਹਾਨੂੰ ਕਿੰਨੀ ਜ਼ਰੂਰੀ ਹੈਗੀ। ਆ ਦਿਖਾ ਦਿਓ ਜੀ, ਇਸ ਤਰ੍ਹਾਂ ਦੀ ਬਣ ਜੂਗੀ। ਇਹ ਆਪਾਂ ਲੈਤਾ ਜੀ ਸੌ ਸੌ ਗ੍ਰਾਮ ਜੀ ਸਾਰਾ ਕੁਝ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ, ਪੂਰਾ ਚੰਗੀ ਤਰ੍ਹਾਂ ਮਿਕਸ ਕਰਨਾ ਬਾਈ। ਇਸ ਤਰ੍ਹਾਂ ਦਾ ਬਣ ਜੂ ਬਾਈ ਇਹ ਪਾਊਡਰ। ਦੇਖੋ, ਇਹ ਬਹੁਤ ਹੀ ਗੁਣਾਕਾਰੀ ਦਵਾਈ ਆਪਣੀ ਤਿਆਰ ਹੋ ਚੁੱਕੀ ਹੈ, ਬਹੁਤ ਜ਼ਿਆਦਾ। ਇਹ ਤਾਂ ਬਾਈ ਦੇਸੀ ਦਵਾਈਆਂ ਘਰਾਂ 'ਚ ਬਣਾ ਕੇ ਰੱਖੋ, ਬਹੁਤ ਚੰਗੀਆਂ ਨੇਗੀਆਂ, ਬਹੁਤ ਜ਼ਿਆਦਾ ਚੰਗੀਆਂ। ਆਪਾਂ ਅੱਜ ਕੱਲ੍ਹ ਅੰਗਰੇਜ਼ੀ ਦਵਾਈਆਂ ਮਗਰ ਪੈ ਗਏ ਹਨਾ, ਉਹ ਆਪਾਂ ਨੂੰ ਜ਼ਿਆਦਾ ਨੁਕਸਾਨ ਕਰਦੀਆਂ ਨੇਗੀਆਂ। ਪਹਿਲਾਂ ਆਪਣੇ ਵੱਡੇ ਵਡੇਰੇ ਇਹੀ ਚੀਜ਼ਾਂ ਜੰਗਲਾਂ 'ਚ ਤੋੜ ਤੋੜ ਕੇ ਉਹ ਕਰੀ ਜਾਂਦੇ ਰਹਿੰਦੇ ਸੀਗੇ। ਕੋਈ ਸੱਟ ਵੱਜਦੀ ਤਾਂ ਨਿੰਮ ਦੇ ਪੱਤਿਆਂ ਨਾਲ ਧੋ ਲੈਂਦੇ ਸੀਗੇ, ਕੋਈ ਫੋੜਾ ਫੁੰਸੀ ਹੁੰਦਾ ਸੀਗਾ, ਹੋਰ ਬਹੁਤ ਤਰ੍ਹਾਂ ਦੀਆਂ ਦਵਾਈਆਂ ਸੀਗੀਆਂ ਹਨਾ। ਤੇ ਉਹੀ ਪੱਤੇ ਮੈਡੀਸਨਾਂ 'ਚ ਅੱਜ ਪੈਂਦੇ ਆ, ਉਹੀ ਜੜੀਆਂ ਬੂਟੀਆਂ। ਕਿਉਂ ਨਾ ਆਪਾਂ ਉਹੀ ਜੜੀਆਂ ਬੂਟੀਆਂ ਤੋਂ ਆਪਣੇ ਘਰੇ ਇਹ ਮਿਕਸ ਕਰਕੇ ਦਵਾਈਆਂ ਤਿਆਰ ਕਰੀਏ। ਇਹਨੂੰ ਬਾਈ ਜੀ ਸੁਬਾਹ ਨਿਰਣੇ ਕਾਲਜੇ ਲੈਣਾਗਾ, ਨਿਰਣੇ ਕਾਲਜੇ ਸੁਬਾਹ ਤਾਜ਼ੇ ਪਾਣੀ ਨਾਲ ਲੈਣਾਗਾ। ਇੱਕ ਗਲਾਸ ਪੂਰਾ ਭਰ ਕੇ ਪਾਣੀ ਦਾ ਪੀਣਾਗਾ, ਜੇ ਵੱਧ ਪੀ ਲਓ ਤਾਂ ਬਹੁਤ ਚੰਗੀ ਗੱਲ ਹੈਗੀ। ਤੇ ਅੱਧਾ ਪੌਣਾ ਘੰਟਾ ਉਸ ਤੋਂ ਬਾਅਦ ਕੁਝ ਨਹੀਂ ਖਾਣਾ ਪੀਣਾਗਾ। ਠੀਕ ਆ ਬਾਈ ਜੀ, ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।